ਇਹ ਸੱਚਾਈ ਹੈ ਭਾਈ, ਜਿਹੜੀ ਵਡਿਆਈ ਕੋਲ ਰੱਖ ਲਈ ਹੈ ਨਾ, ਉਹ ਮੁੱਕ ਜਾਂਦੀ ਹੈ। ਨਾਮ ਜਪਣ ਵਾਲਿਆਂ ਦੀ ਵਡਿਆਈ ਹੋਣੀ ਹੋਣੀ ਹੈ, ਉਹਨੂੰ ਕੋਈ ਨਹੀਂ ਰੋਕ ਸਕਦਾ। ਜਿਹਨੇ ਬੰਦਗੀ ਕੀਤੀ ਹੈ ਉਹਦੀ ਵਡਿਆਈ ਹੋਏਗੀ, ਜਿਹਨੇ ਨਾਮ ਜਪਿਆ ਉਹਦੀ ਵਡਿਆਈ ਹੋਏਗੀ। ਸਰੀਰ 'ਚ ਰਹਿੰਦਿਆਂ ਵੀ ਹੋਵੇ, ਸਰੀਰ ਮਰਨ ਤੋਂ ਬਾਅਦ ਵੀ ਹੋਏਗੀ, ਕਿਉਂਕਿ ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਵਿਲਮ ਨਾ ਹੋਏ। ਨਾਮ ਦੀ ਸੋਭਾ ਰਹੇਗੀ, ਪਰ ਜੇ ਉਹ ਵਡਿਆਈ ਸਰੀਰ ਵਿੱਚ ਰਹਿੰਦਿਆਂ ਮਿਲੇ ਨਾ, ਉਹ ਗੁਰੂ ਨਾਨਕ ਨੂੰ ਜਮ੍ਹਾਂ ਕਰਾ ਦੇਈਦੀ ਹੈ। ਮਹਾਰਾਜ ਮੇਰੀ ਨਹੀਂ, ਇਹ ਤੁਹਾਡੀ ਹੈ। ਜਿਨ੍ਹਾਂ ਨੇ ਵਡਿਆਈਆਂ ਕੋਲ ਰੱਖ ਲਈਆਂ, ਵਡਿਆਈਆਂ ਨੇ ਗਾਲ ਦਿੱਤੇ ਉਹ ਬੰਦੇ। ਜਿਹਨੇ ਗੁਰੂ ਨਾਨਕ ਦੇ ਘਰੋਂ ਵਡਿਆਈ ਲੈ ਕੇ ਕੋਲ ਰੱਖ ਲਈ ਨਾ, ਉਹ ਵਡਿਆਈ ਨੇ ਉਹ ਬੰਦਿਆਂ ਦਾ ਜੀਵਨ ਗਾਲ ਦਿੱਤਾ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਕਿ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਨਹੀਂ ਤਾਂ ਇਨੀ ਜਲੇ ਨਾਮ ਵਿਸਾਰਿਆ, ਇੱਕ ਨਾ ਚੱਲੀਆਂ ਨਾਲ। ਇਹ ਜਲ ਜਾਣੀਆਂ ਨੇ ਤੈਨੂੰ ਨਾਮ ਭੁਲਾ ਦੇਣਾ, ਲੋਕ ਤੈਨੂੰ ਵਡਿਆਈ ਦੇਣ, ਤੂੰ ਗੁਰੂ ਨਾਨਕ ਨੂੰ ਦੇ ਦੇਈਂ, ਮਹਾਰਾਜ ਮੇਰੀ ਨਹੀਂ, ਕਹੁ ਨਾਨਕ ਸਭ ਤੇਰੀ ਵਡਿਆਈ। ਤਾਂ ਬਚਣਾ, ਜੇ ਵਡਿਆਈ ਰੱਖ ਲਈ ਵਡਿਆਈਆਂ ਨੇ ਸਾੜ ਦੇਣਾ। ਇੱਥੇ ਮਾਫ ਕਰਿਓ, ਚਲੋ ਇਹ ਮਹਾਂਪੁਰਸ਼ ਬਹੁਤ ਪਿਆਰ ਵਾਲੇ ਨੇ, ਬਾਬਾ ਜਸ਼ਨਪ੍ਰੀਤ ਸਿੰਘ ਜੀ ਮੇਰੇ ਕੋਲ ਦਿਨ ਘਰ ਵੀ ਕਿੰਨਾ ਚਿਰ ਅਸੀਂ ਬੈਠੇ ਰਹੇ, ਇਹੀ ਵਿਚਾਰਾਂ ਕਰਦੇ ਰਹੇ ਕਿ ਕੀ ਹੈ ਰਸਤਾ, ਕਿੱਧਰ ਤੁਰ ਪਏ, ਕਰਨਾ ਕੀ ਸੀ, ਕਰ ਕੀ ਰਹੇ, ਰੌਲਾ ਕਿੱਧਰ ਪੈ ਗਿਆ। ਜਿਹੜੇ ਬੰਦਿਆਂ ਨੇ ਸਾਧ ਸੰਗਤ ਵਡਿਆਈਆਂ ਰੱਖ ਲਈਆਂ ਨਾ, ਦੋ ਦੋ ਢਾਈ ਢਾਈ ਲੱਖ ਲੋਕ ਮੱਥਾ ਟੇਕਦੇ ਸੀ ਉਹਨਾਂ ਬੰਦਿਆਂ ਨੂੰ। ਹਿਮਾਚਲ ਵਾਲੇ ਆਏ ਜੀ, ਅੱਜ ਹਰਿਆਣਾ punjab ਦਾ ਭੰਡਾਰਾ ਹੈ। ਸਟੇਟਾਂ ਦੇ ਲੋਕ ਆਉਂਦੇ ਸੀ, ਪਿੰਡਾਂ ਦੇ ਨਹੀਂ, ਸ਼ਹਿਰਾਂ ਦੇ ਇਕੱਲੇ, ਸਟੇਟ ਵਾਈਜ਼ ਦੋ ਦੋ ਢਾਈ ਢਾਈ ਲੱਖ ਲੱਖ ਲੋਕ ਜਿਨ੍ਹਾਂ ਨੂੰ ਮੱਥਾ ਟੇਕਦੇ ਸੀ, ਦਾਅਵਾ ਕਰਦੇ ਸੀ ਮੇਰੇ ਢਾਈ ਲੱਖ ਚੇਲੇ ਨੇ, ਅੱਜ ਦੋ ਲੱਖ ਬੰਦੇ ਨੇ ਮੱਥਾ ਟੇਕਿਆ। ਉਹ ਬਾਬਿਆਂ ਦੀਆਂ ਵਡਿਆਈਆਂ ਸੜ ਗਈਆਂ, ਅੱਜ ਜੇਲ੍ਹ ਵਿੱਚ ਪੀ ਆਰ ਰਹੇ ਹੋ, ਜੇਲ੍ਹ 'ਚ ਪੀ ਆਰ ਹੋਏ ਨੇ ਪੱਕੇ। ਹਾਂ, ਸਰਕਾਰਾਂ ਨਾਲ ਚਲੋ ਸਾਂਝ ਰੱਖਦੇ, ਪਰੋਲ ਤੇ ਆ ਜਾਂਦੇ ਨੇ ਦਸ ਪੰਦਰਾਂ ਦਿਨ, ਪਰ ਰਹਿਣਾ ਜੇਲ੍ਹ 'ਚ ਹੀ ਪੈਣਾ। ਕਿਉਂ? ਵਡਿਆਈਆਂ ਸੜ ਗਈਆਂ। ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲੇ ਨਹੀਂ ਜਲੇ ਹੀ ਨਾਮ ਵਿਸਾਰਿਆ, ਇੱਕ ਨਾ ਚੱਲੀਆਂ ਨਾਲ। ਦੁਨੀਆ ਦੀ ਵਡਿਆਈ ਨੇ ਉਹਨਾਂ ਨੂੰ ਗਾਲ ਕੇ ਰੱਖ ਦਿੱਤਾ। ਮਹਾਰਾਜ ਫਿਰ ਕੀ ਕਰਨਾ? ਕਹਿੰਦੇ ਤੈਨੂੰ ਮਿਲੇ ਵਡਿਆਈ, ਤੂੰ ਉਸੇ ਵਕਤ ਜਮ੍ਹਾਂ ਕਰਾ ਦੇ। ਮੇਰੀ ਤਾਂ ਸਿੱਧੀ ਜਿਹੀ ਪਿੰਡਾਂ ਵਾਲੀ katha ਹੁੰਦੀ, ਜਿਹੜੇ ਪੈਸੇ ਜੇਬ 'ਚ ਰੱਖ ਲਓ ਨਾ ਪਰਸ 'ਚ, ਉਹ ਮੁੱਕ ਜਾਣੇ।
ਦਸ ਦਿਨ, ਵੀਹ ਦਿਨ, ਹੁਣ ਵੀਹਾਂ ਕੁ ਦਿਨ ਖਤਮ ਹੋ ਜਾਣ, ਕਿੰਨੇ ਕੁ ਦਸ ਵੀਹ ਹਜ਼ਾਰ ਪਾ ਲਓ, ਮੁੱਕ ਜਾਣਾ। ਤੇਲ ਭਰਾ ਲਿਆ ਜੀ, ਉਧਰ ਖਰਚ ਤੇ ਜੀ ਆਹ ਕਰਤੇ, ਪੈਸੇ ਮੁੱਕ ਜਾਣਗੇ ਜਿਹੜੇ ਪਰਸ ਵਿੱਚ ਕੋਲ ਰੱਖ ਲਓਗੇ। ਜਿਹੜੇ ਪੈਸੇ ਥੋੜੇ ਜਿਹੇ ਕਮਾਈ ਚੋਂ ਅਲੱਗ ਕੱਢ ਕੇ ਬੈਂਕ 'ਚ ਜਮ੍ਹਾਂ ਕਰਾ ਦਿਓਗੇ, ਉਹਦੇ ਨਾਲ ਵਿਆਜ ਲੱਗਣ ਲੱਗ ਪੈਂਦਾ, ਉਹ ਪੈਸੇ ਵਧਣ ਲੱਗ ਪੈਂਦੇ ਨੇ। ਥੋੜੇ ਜਿਹੀ ਕਮਾਈ ਚੋਂ ਅਲੱਗ ਕਮਾਈ ਕੱਢ ਕੇ ਫਿਕਸ ਕਰਾ ਦਿਓ, ਉਹਦੇ ਨਾਲ ਸਾਲ ਬਾਅਦ ਪੈਸੇ ਹੋਰ ਜੁੜ ਜਾਂਦੇ। ਉਹ ਸਿੱਖਾ ਜੇ ਵਡਿਆਈ ਕੋਲ ਰੱਖ ਲਈ, ਵਡਿਆਈਆਂ ਗਲ ਜਾਣਗੀਆਂ। ਜੇ ਵਡਿਆਈ ਲੈ ਕੇ ਜਮ੍ਹਾਂ ਕਰਾਤੀ, ਕਹੋ ਨਾਨਕ ਸਭ ਤੇਰੀ ਵਡਿਆਈ, ਫਿਰ ਵਡਿਆਈ ਵੱਧ ਜਾਣੀ। ਫਿਰ ਸਰੀਰ ਮਰਨ ਤੋਂ ਬਾਅਦ ਵੀ ਹੋਣੀ ਹੈ, ਇਹ ਵੀ ਯਾਦ ਰੱਖਿਓ। ਸੌ ਸੌ ਸਾਲ ਹੋ ਗਿਆ ਉਹ ਬੰਦਗੀ ਵਾਲਿਆਂ ਨੂੰ ਗਿਆ, ਉਹਨਾਂ ਦੀ ਵਡਿਆਈ ਹੁੰਦੀ ਹੈ ਭਾਈ। ਪਤਾ ਕਿਉਂ ਹੁੰਦੀ? ਉਹਨੇ ਵਡਿਆਈ ਰੱਖੀ ਨਹੀਂ ਕੋਲ। ਜਿਹਨੀ ਵਡਿਆਈ ਰੱਖ ਲਈ ਉਹ ਸੜ ਗਏ। ਇਸੇ ਲਈ ਰੋਜ਼ ਇਹ ਪੰਕਤੀ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ ਕਿ ਤੁਧ ਆਗੈ ਅਰਦਾਸ ਹਮਾਰੀ, ਪੜੋ ਤੁਧ ਆਗੈ ਅਰਦਾਸ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ। ਜੇ ਕਹੀਏ ਵਡਿਆਈ ਗੁਰੂ ਨਾਨਕ ਦੀ ਹੈ, ਤੁਹਾਡੀ ਵਡਿਆਈ ਕੋਈ ਘੱਟ ਨਹੀਂ ਕਰ ਸਕਦਾ। ਜੇ ਤੁਹਾਡੇ ਨਾਲ ਕੋਈ ਵੈਰ ਵੀ ਕਰੇ ਨਾ, ਆਪਣੇ ਘਰ ਨੂੰ ਆਪੇ ਅੱਗ ਲਾ ਲਏਗਾ। ਇਹ ਗੁਰੂ ਨੇ ਲਿਖ ਕੇ ਦਿੱਤਾ ਹੈ। ਗੁਰੂ ਦਾ ਹੋ ਕੇ ਤਾਂ ਵੇਖੀਏ ਸੱਜਣੋ, ਮਾਲਕ ਨੇ ਪਟਾ ਪਾਇਆ ਹੋਵੇ ਨਾ ਗਲ 'ਚ, ਕਿਸੇ ਦੂਜੇ ਨੂੰ ਡੰਡਾ ਮਾਰਨ ਨਹੀਂ ਦਿੰਦਾ। ਉਹ ਕਹਿੰਦਾ ਮੈਂ ਰੱਖਿਆ ਹੈ। ਅਵਾਰਾ ਕੁੱਤੇ ਨੂੰ ਜਿਹੜਾ ਮਰਜ਼ੀ ਸੋਟੀ ਡੰਡਾ ਮਾਰ ਦੇ, ਜਿਹਨੇ ਗਲ 'ਚ ਪਟਾ ਪਾਇਆ ਮਾਲਕ ਨਾਲ ਹੈ, ਮਾਲਕ ਮਾਰਨ ਨਹੀਂ ਦਿੰਦਾ। ਏਦਾਂ ਜਿਹੜਾ ਵਡਿਆਈ ਲੈ ਕੇ ਮਾਲਕ ਦਾ ਹੋ ਜਾਏ, ਕੋਈ ਉਹਨੂੰ ਫਿਰ ਮਾਰਨਾ ਚਾਹਵੇ, ਗੁਰੂ ਨਾਨਕ ਉਹਦਾ ਕੁਝ ਵਿਗੜਨ ਨਹੀਂ ਦਿੰਦਾ। ਸਾਧ ਸੰਗਤ ਤੇ ਸਚਾਈ ਹੈ, ਪਰ ਉਹ ਵਡਿਆਈ ਗੁਰੂ ਨੂੰ ਜਮ੍ਹਾਂ ਕਰਾ ਦੇ। ਫਿਰ ਨਿਰਵੈਰੇ ਨਾਲ ਜੇ ਵੈਰ ਰਚਾਇਂਦਾ ਆਪਣੇ ਘਰ ਲੋਕੀ ਲਾਏ, ਜੇ ਵਡਿਆਈ ਗੁਰੂ ਨੂੰ ਦੇਤੀ, ਫਿਰ ਕੋਈ ਸਾਡੇ ਨਾਲ ਵੈਰ ਕਰੇ, ਉਹਨੇ ਆਪਣਾ ਘਰ ਆਪੇ ਸਾੜ ਲੈਣਾ। ਜੇ ਵਡਿਆਈਆਂ ਰੱਖ ਲਈਆਂ, ਵਡਿਆਈਆਂ ਵੈਰੀ ਬਣ ਜਾਣਗੀਆਂ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਇਹੀਓ ਲੋਕਾਂ ਨੂੰ ਉਪਦੇਸ਼ ਦਿੱਤਾ, ਉਹ ਭਾਈ ਜਿੰਨਾ ਮਨ ਨੀਵਾਂ ਰੱਖੋਗੇ ਉਨਾ ਗੁਰੂ ਨਾਨਕ ਤੁਹਾਡੇ ਨਾਲ ਰਹਿਣਗੇ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੁਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਦੀ ਪ੍ਰਚਾਰ ਟੈਕਨੀਕ ਕੈਸੀ ਹੋਏਗੀ, ਢੰਗ ਕੈਸਾ ਹੋਏਗਾ? ਜੇ ਮੰਦਰ ਵਿੱਚ ਬਹਿ ਕੇ ਉਪਦੇਸ਼ ਦਿੱਤਾ, ਪੁਜਾਰੀ ਹੱਥ ਜੋੜ ਕੇ ਮੰਨ ਗਏ। ਜੇ ਮੱਕੇ ਵਿੱਚ ਬਹਿ ਕੇ ਉਪਦੇਸ਼ ਦਿੱਤਾ, ਮੁਸਲਮਾਨ ਹੱਥ ਜੋੜ ਕੇ ਮੰਨ ਗਏ। ਜੇ ਮੱਠ ਵਿੱਚ ਬਹਿ ਕੇ ਜੋਗੀਆਂ ਨੂੰ ਉਪਦੇਸ਼ ਦਿੱਤਾ, ਜੋਗੀਆਂ ਕਿਹਾ ਧੰਨ ਨਾਨਕ ਤੇਰੀ ਵੱਡੀ ਕਮਾਈ। ਉਹ ਜਦੋਂ ਉਪਦੇਸ਼ ਦਿੱਤਾ, ਉਹ ਹੱਥ ਜੋੜ ਕੇ ਮੰਨ ਗਏ। ਤੇ ਸਾਡੇ ਵੱਲ ਹੁਣ ਅਸੀਂ ਸੋਚ ਕੇ ਵੇਖੀ, ਅਸੀਂ ਦੂਜਿਆਂ ਨੂੰ ਤਾਂ ਕੀ ਮਨਾਉਣਾ ਹੈ, ਸਾਡੇ ਆਪਣੇ ਭੱਜ ਗਏ ਸਾਡੇ ਕੋਲੋਂ, ਕਿਉਂ ਸਾਡਾ ਤਰੀਕਾ ਹੀ ਗਲਤ ਹੋ ਗਿਆ।
ਗਲਤੀ ਕਰੋ ਲੈ ਸਵੇਰੇ ਫੇਸਬੁੱਕ ਤੇ ਪਾਉਂਦੇ ਆ, ਨਾਲੇ ਕਲੇਸ਼। ਸਾਧ ਸੰਗਤ, ਉਹਨਾਂ ਲੋਕ ਜਪਜੀ ਸਾਹਿਬ ਦਾ ਪਾਠ ਨਹੀਂ ਕਰਦੇ ਜਿੰਨਾ ਫੇਸਬੁੱਕ ਦਾ ਕਰਦੇ ਨੇ। ਗੁਸਤਾਖੀ ਮਾਫ, ਆਪਾਂ ਸਾਰੇ ਤੁਹਾਡੇ ਵਿੱਚੋਂ ਹੀ ਅਸੀਂ ਵੀ ਵੀਹ ਮਿੰਟ ਜਪਜੀ ਸਾਹਿਬ ਨੂੰ, ਵੀਹ ਮਿੰਟ ਜਪਜੀ ਸਾਹਿਬ ਨਹੀਂ ਪੜ੍ਹਦੇ, ਘੰਟਿਆਂ ਬੱਧੀ ਆ ਕਲੇਸ਼ ਬੁੱਕ, WhatsApp। ਅੱਜ ਐਂ ਲੋਕਾਂ ਦਾ ਵਿਗੜ ਗਿਆ ਕੰਮ, ਉਹ ਵੀ ਚੰਗੇ ਚੰਗੇ ਸਿੱਖਾਂ ਦਾ ਕੰਮ। ਇਹ ਨਹੀਂ ਵੀ ਆਮ ਮਨਮੁਖ ਬੱਚੇ ਹੋਰ, ਜਿਹੜੇ ਗੁਰਸਿੱਖ ਬੰਦੇ ਉਹੀ ਵੇਖੀ ਜਾਂਦੇ। ਮੈਂ ਤੇ ਹੈਰਾਨ ਹੁੰਦਾ, ਕਈ ਵਾਰ katha ਕੀਰਤਨ ਚੱਲਦਾ ਹੁੰਦਾ, ਕਈ ਸਾਡੇ ਪ੍ਰਚਾਰਕ ਸਾਡੇ ਉਹ ਸਟੇਜ ਤੇ ਬੈਠੇ ਫੇਸਬੁੱਕ ਵੇਖੀ ਜਾਂਦੇ ਪਿੱਛੇ, ਕਹਿੰਦੇ ਆ ਨਵੀਂ ਖਬਰ ਆ ਗਈ, ਮਜੀਠੀਆ ਵੀ ਆ ਗਿਆ, ਤੂੰ ਉਹਦੀਆਂ ਖਬਰਾਂ ਤੇ ਆਈ ਜਾਣੀਆਂ, ਸਟੇਜ ਤੇ ਬੈਠਿਆਂ ਵੀ ਪੜੇ। ਇਹ ਸਾਧ ਸੰਗਤ, ਇਹ ਚੀਜ਼ ਤੋਂ ਬਚਣਾ ਪੈਣਾ। ਅਸੀਂ ਗੁਰੂ ਤੋਂ ਇੰਨੇ ਦੂਰ ਹੋ ਗਏ ਸਭ ਕੁਝ, ਔਰ ਉਹਦੇ ਉੱਤੇ ਜਿੰਨੀ ਨੈਗੇਟਿਵਿਟੀ ਹੈ ਉਨੀ ਪੋਜ਼ਿਟਿਵਿਟੀ ਨਹੀਂ ਹੈ। ਚੰਗੀਆਂ ਗੱਲਾਂ ਵੀ ਆਉਂਦੀਆਂ ਨੇ, ਪਰ ਵਧੇਰੇ ਉਹਦੇ ਵਿੱਚ ਜ਼ਿਆਦਾ ਮਾੜੀਆਂ ਗੱਲਾਂ, ਉੱਥੇ ਆਹ ਹੋ ਗਿਆ, ਇਹਨੇ ਆਹ ਕਰ ਦਿੱਤਾ, ਆਹ ਕਰ ਦਿੱਤਾ, ਧਰਮ ਦੇ ਸਭ ਉਹ ਰੌਲੇ ਝਗੜੇ ਉਹਦੇ ਉੱਤੇ। ਇਹ ਚੀਜ਼ ਤੋਂ ਬਚਣਾ ਪਏਗਾ। ਸਾਡਾ ਤਰੀਕਾ ਬਦਲ ਗਿਆ ਹੈ। ਗਲਤੀ ਕੋਈ ਹੋ ਜਾਏ ਅਸੀਂ ਜਾਣ ਬੁੱਝ ਕੇ ਕਹਿੰਦੇ ਗਲਤੀ ਕਰੋ ਲੈ ਸਵੇਰੇ ਫੇਸਬੁੱਕ ਤੇ ਪਾਉਂਦੇ ਹਾਂ। ਇੱਕ ਵਕਤ ਸੀ ਮੇਰੇ ਗੁਰੂ ਨਾਨਕ ਦੇ ਘਰ ਦੀ ਸਿੱਖੀ ਸਮਝਣ ਦੀ ਜ਼ਰੂਰਤ ਹੈ। ਜਦੋਂ ਤੁਸੀਂ ਗੁਰਮਤਿ ਸਮਝੋਗੇ, ਗੁਰਸਿੱਖ ਗੁਰੂ ਨੂੰ ਪਤਾ ਕਿਹੜਾ ਪਿਆਰਾ ਹੈ? ਜਿਹੜਾ ਕਿਸੇ ਦੇ ਔਗਣ ਤੇ ਪਰਦਾ ਪਾਵੇ, ਜਿਹੜਾ ਜਾ ਕੇ ਬਾਹਰ ਰੌਲਾ ਪਾਵੇ ਨਾ, ਉਹ ਨਹੀਂ। ਇਹ ਨਹੀਂ ਵੀ ਕਿਸੇ ਦਾ ਪਾਪ ਛਪਾਈ ਜਾਓ, ਪਰ ਸਾਧ ਸੰਗਤ ਇਹ ਜ਼ਰੂਰੀ ਹੈ। ਪਾਤਸ਼ਾਹ ਨੇ ਕਿਹਾ ਸਾਂਝ ਕਰੀ ਤਾਂ ਗੁਣਾਂ ਦੀ ਕਰੀ, ਉਹ ਕਿਸੇ ਗੁਰਸਿੱਖ ਦੀ ਜਾਣ ਬੁੱਝ ਕੇ ਬਦਨਾਮੀ ਨਾ ਕਰੀ। ਤੁਸੀਂ ਗਲਤ ਗੱਲਾਂ ਨਾ ਸਮਾਜ ਵਿੱਚ ਪ੍ਰਚਾਰੋ। ਮੈਂ ਥੋੜ੍ਹਾ ਜਿਹਾ ਧਿਆਨ ਦਵਾ ਦਾਂ, ਸਾਖੀ ਤੁਹਾਨੂੰ ਮਹਾਂਪੁਰਸ਼ ਸੁਣਾ ਦੇਣਗੇ। ਇੱਕ ਸਿੱਖ ਦੇ ਘਰ ਕੋਈ ਆ ਗਿਆ, ਉਹਨ ਪਿੰਡ ਵਿੱਚ ਆਇਆ, ਉਹ ਕਹਿੰਦਾ ਵੀ ਮੈਂ ਰਾਤ ਰਹਿਣਾ, ਭੋਜਨ ਪ੍ਰਸ਼ਾਦਾ ਛਕਣਾ, ਕੋਈ ਜਗ੍ਹਾ ਮਿਲ ਸਕਦੀ? ਉਹ ਕਹਿੰਦਾ ਇੱਥੇ ਗੁਰੂ ਨਾਨਕ ਸਾਹਿਬ ਦਾ ਸਿੱਖ ਰਹਿੰਦਾ ਇੱਕ, ਜਗ੍ਹਾ ਵੀ ਮਿਲ ਜਾਂਦੀ ਰਾਤ ਰਹਿਣ ਨੂੰ, ਪ੍ਰਸ਼ਾਦਾ ਵੀ ਮਿਲ ਜਾਂਦਾ। ਕਹਿੰਦਾ ਅੱਛਾ ਪਤਾ ਦੱਸ ਦਿਓ। ਉਹਨੂੰ ਕਹੋ ਫਲਾਨਾ ਘਰ ਹੈ ਇੱਧਰਲੇ ਪਾਸੇ। ਚਲਾ ਗਿਆ, ਦਰਵਾਜ਼ਾ ਖੜਕਾਇਆ, ਭਾਈ ਗੁਰੂ ਨਾਨਕ ਦੇ ਘਰ ਦਾ ਸਿੱਖ ਹੈ। ਉਹਦਾ ਮਨ ਭਰ ਗਿਆ, ਚਲੋ ਮੇਰਾ ਨਾਂ ਗੁਰੂ ਨਾਨਕ ਦੇ ਨਾਂ ਤੇ ਵੱਜਦਾ। ਹਾਂਜੀ ਆਓ ਜੀ, ਬਾਈ ਰਾਤ ਰਹਿਣਾ। ਰੁਕ ਗਿਆ, ਰਹਿਣ ਲਈ ਜਗ੍ਹਾ ਦੇ ਦਿੱਤੀ, ਬਿਸਤਰਾ ਮੰਜਾ ਡਾਹ ਦਿੱਤਾ, ਭੋਜਨ ਪ੍ਰਸ਼ਾਦਾ ਛਕਾ ਦਿੱਤਾ। ਉਹ ਬੰਦਾ ਸਿੱਖ ਨਹੀਂ ਸੀ ਜਿਹੜਾ ਰਾਤ ਰਹਿਣ ਆਇਆ। ਉਹ ਬੰਦੇ ਦੇ ਮਨ ਅੰਦਰ ਚੋਰੀ ਦੀ ਇੱਛਾ ਪੈਦਾ ਹੋ ਗਈ। ਪਹਿਲਾਂ ਉਹ ਗੁਰੂ ਦੀਆਂ ਗੱਲਾਂ ਕਰੀ ਗਿਆ, ਪਿੰਡ ਵਾਲਿਆਂ ਨੂੰ ਕਿਹਾ ਮੈਂ ਵੀ ਗੁਰੂ ਦਾ ਸਿੱਖ ਹਾਂ, ਮੈਂ ਰਹਿਣਾ ਉਹਨਾਂ ਦੇ ਘਰ। ਸਾਧ ਸੰਗਤ ਰਾਤ ਨੂੰ ਇਤਿਹਾਸ ਕਹਿੰਦਾ ਉਹਨੇ ਕਰ ਲਈ ਚੋਰੀ ਗਹਿਣਿਆਂ ਦੀ। ਗਹਿਣਿਆਂ ਦੀ ਚੋਰੀ ਕਰਕੇ ਜਦੋਂ ਉਹ ਨਿਕਲਣ ਲੱਗਾ, ਉਹਦਾ ਪੈਰ ਵੱਜਾ, ਖੜਾਕ ਹੋਇਆ, ਘਰ ਦਾ ਬੰਦਾ ਉਹ ਸਿੱਖ ਉੱਠ ਖੜਿਆ। ਉਹਨੇ ਕਿਹਾ ਹਾਂਜੀ ਕੀ ਗੱਲ? ਕਹਿੰਦਾ ਮੈਂ ਮਾੜਾ ਜਿਹਾ ਬਾਹਰ ਜੰਗਲ ਪਾਣੀ ਜਾਣਾ। ਕਹਿੰਦਾ ਮੈਂ ਨਾਲ ਚੱਲਾਂ। ਕਹਿੰਦਾ ਨਹੀਂ ਨਹੀਂ ਕੋਈ ਗੱਲ ਨਹੀਂ। ਉਹ ਘਰ ਤੋਂ ਨਿਕਲ ਗਿਆ, ਗਹਿਣੇ ਲੈ ਕੇ ਚੋਰੀ ਹੋ ਗਏ।
ਸਵੇਰੇ ਰੌਲਾ ਪੈ ਗਿਆ, ਬੀਬੀਆਂ ਨੂੰ ਪਤਾ ਹੁੰਦਾ। ਉਹ ਜਦੋਂ ਉਹਨੇ ਆਪਣੇ ਗਹਿਣੇ ਮਾਈ ਨੇ ਵੇਖੇ, ਨਹੀਂ ਲੱਭੇ, ਉਹਨੇ ਕਿਹਾ ਜੀ ਗਹਿਣੇ ਨੇ। ਉਹ ਕਹਿੰਦਾ ਭਾਗਵਾਨ ਨੇ ਮੈਂ ਤੈਨੂੰ ਜਗਾਇਆ ਨਹੀਂ, ਰਾਤੀ ਨਾ ਚੋਰ ਆਇਆ ਸੀ, ਉਹ ਗਹਿਣੇ ਲੈ ਗਿਆ। ਕਹਿੰਦੀ ਉਹ ਜਿਹੜਾ ਸਿੱਖ ਆਇਆ ਸੀ ਉਹ? ਕਹਿੰਦੇ ਨਹੀਂ ਉਹ ਨਹੀਂ, ਉਹ ਤਾਂ ਅੰਮ੍ਰਿਤ ਵੇਲੇ ਗਿਆ, ਉਹ ਤਾਂ ਸਵੇਰੇ ਅੰਮ੍ਰਿਤ ਵੇਲੇ ਰੱਬ ਦਾ ਨਾਮ ਜਪ ਕੇ ਇਸ਼ਨਾਨ ਪਾਣੀ ਕਰਕੇ ਗਿਆ, ਉਹ ਨਹੀਂ, ਉਹਨੇ ਨਹੀਂ ਚੋਰੀ ਕੀਤੀ, ਚੋਰ ਕੋਈ ਹੋਰ ਸੀ, ਉਹ ਚੋਰੀ ਕਰ ਗਿਆ। ਉਹਨੇ ਘਰ ਵਾਲੀ ਨੂੰ ਵੀ ਨਹੀਂ ਦੱਸਿਆ। ਕਿਉਂ? ਜੇ ਘਰ ਵਾਲੀ ਨੂੰ ਦੱਸਿਆ ਨੇ ਬਾਹਰ ਦੱਸ ਦੇਣਾ ਜਿਹੜਾ ਰਾਤੀ ਸਿੱਖ ਆਇਆ ਸਾਡੇ ਘਰ ਚੋਰੀ ਕਰ ਗਿਆ। ਕੱਲ ਤੋਂ ਕਿਸੇ ਸਿੱਖ ਦਾ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਕਿਸੇ ਘਰ ਵਿੱਚ ਕੋਈ ਸਿੱਖ ਆਇਆ, ਲੋਕਾਂ ਕਹਿਣਾ ਅਸੀਂ ਨਹੀਂ ਰੱਖਣਾ, ਇਹ ਤਾਂ ਚੋਰ ਹੁੰਦੇ ਨੇ। ਮੈਂ ਗੁਰੂ ਨਾਨਕ ਦੇ ਸਿੱਖ ਦੇ ਨਾਮ ਉੱਤੇ ਪਰਦਾ ਪਾਉਣਾ, ਭਾਵੇਂ ਚੋਰ ਸੀ ਪਰ ਉਹਨੇ ਕਿਹਾ ਮੈਂ ਗੁਰੂ ਦਾ ਸਿੱਖ ਹਾਂ। ਜੇ ਮੈਂ ਦੱਸਿਆ ਸਿੱਖ ਚੋਰੀ ਕਰ ਗਿਆ, ਸਾਰੇ ਪਿੰਡ ਵਿੱਚ ਬਦਨਾਮੀ ਹੋ ਗਈ। ਕੱਲ ਨੂੰ ਕਿਸੇ ਅਸਲੀ ਸਿੱਖ ਤੇ ਵੀ ਵਿਸ਼ਵਾਸ ਨਹੀਂ ਕਰਨਾ, ਉਹ ਤਾਂ ਨਕਲੀ ਸੀ ਨਾ, ਤਾਂ ਚੋਰੀ ਕਰ ਗਿਆ। ਕੱਲ ਨੂੰ ਕੋਈ ਅਸਲ ਸਿੱਖ ਵੀ ਆਇਆ, ਉੱਤੇ ਲੋਕਾਂ ਵਿਸ਼ਵਾਸ ਨਹੀਂ ਕਰਨਾ। ਕਿਉਂ ਭਾਈ? ਉਹ ਜਿਹੜਾ ਉਹਦੇ ਘਰ ਸਿੱਖ ਆਇਆ ਉਹ ਚੋਰੀ ਕਰ ਗਿਆ, ਪਰ ਉਹ ਸਿੱਖ ਨਹੀਂ ਸੀ। ਕੱਲ ਨੂੰ ਅਸਲ ਤੇ ਵੀ ਕਿਸੇ ਨੇ ਵਿਸ਼ਵਾਸ ਨਹੀਂ ਕਰਨਾ। ਉਹਨੇ ਪਰਦਾ ਪਾ ਦਿੱਤਾ। ਦਿਨ ਲੰਘ ਗਏ। ਇੱਕ ਦਿਨ ਸ਼੍ਰੀ ਕਰਤਾਰਪੁਰ ਸਾਹਿਬ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦਰਬਾਰ 'ਚ ਗਏ, ਪਾਤਸ਼ਾਹ ਤਖਤ ਸਿੰਘਾਸਣ ਤੋਂ ਆਪ ਚੰਦਨ ਦੀ ਚੌਂਕੀ ਤੋਂ ਉੱਠ ਖੜੇ। ਉਹ ਸਿੱਖ ਨੂੰ ਸੰਗਤ ਚੋਂ ਬੁਲਾ ਕੇ ਕਿਹਾ, ਭਾਈ ਤੂੰ ਇੱਧਰ ਆ। ਗੁਰੂ ਨਾਨਕ ਸਾਹਿਬ ਨੇ ਘੁੱਟ ਕੇ ਗਲ ਨਾਲ ਲਾ ਲਿਆ। ਹੁਣ ਉਹ ਸਿੱਖ ਅੱਖਾਂ ਭਰ ਕੇ ਰੋਂਦਾ, ਮਹਾਰਾਜ ਨਾ ਮੇਰਾ ਕੋਈ ਜਪ ਤਪ ਨਾ ਸੇਵਾ ਨਾ ਸਿਮਰਨ, ਮਹਾਰਾਜ ਤੁਸੀਂ ਇੰਨਾ ਪਿਆਰ ਦਿੱਤਾ। ਕਹਿੰਦੇ ਭਾਈ ਅਸੀਂ ਤੈਨੂੰ ਨਹੀਂ ਤੇਰੇ ਕਿਰਦਾਰ ਨੂੰ ਪਿਆਰ ਕੀਤਾ। ਉਹ ਸੱਜਣਾ ਤੂੰ ਸਾਡੇ ਨਾਮ ਧਾਰੀ ਇੱਕ ਸਿੱਖ ਦੇ ਨਾਮ ਉੱਤੇ ਪਰਦਾ ਪਾਇਆ। ਕੋਈ ਬੰਦਾ ਸਿੱਖ ਦੇ ਨਾਮ ਤੇ ਚੋਰ ਬਣ ਕੇ ਆ ਗਿਆ ਤੂੰ ਉੱਤੇ ਪਰਦਾ ਪਾਇਆ। ਜਾ ਸਿੱਖਾ, ਤੂੰ ਕਿਸੇ ਦੇ ਔਗਣ ਤੇ ਪਰਦਾ ਪਾ ਦਿੱਤਾ, ਤੇਰੇ ਦੋ ਜਹਾਨਾਂ ਦੇ ਕਰਮ ਢਕੇ ਗਏ, ਤੇਰਾ ਲੋਕ ਵੀ ਸੁਖੀ ਪਰਲੋਕ ਸੁਹੇਲਾ, ਤੇਰੇ ਜਨਮ ਦੇ ਸਭ ਪਾਪਾਂ ਤੇ ਪਰਦਾ ਗੁਰੂ ਨੇ ਪਾ ਦਿੱਤਾ। ਸਾਧ ਸੰਗਤ, ਇਹਦਾ ਭਾਵ ਅਰਥ ਇਹ ਹੈ, ਸਿੱਖੀ ਇਹ ਸੀ ਕਿ ਤੁਸੀਂ ਇਸ ਚੀਜ਼ ਦੀ ਵਿਚਾਰ ਕਰੋ। ਕਈ ਵਾਰ ਭੇਖ ਵਿੱਚ ਕੋਈ ਨਕਲੀ ਹੋ ਸਕਦਾ ਹੈ, ਪਰ ਆਪਾਂ ਉਹਦਾ ਜੇ ਰਿਐਕਟ ਇਸ ਤਰ੍ਹਾਂ ਕਰਦੇ ਫਿਰ ਕੱਲ੍ਹ ਨੂੰ ਅਸਲੀ ਤੇ ਵੀ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਇਸ ਲਈ ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਬਗੁਣ ਚੱਲੀਏ। ਪਰ ਅਸੀਂ ਤਰੀਕਾ ਇਹ ਗਲਤ ਫੜ ਲਿਆ, ਬਸ ਗਲਤੀ ਕਰੋ ਲੈ ਸਵੇਰੇ ਹੀ ਚਾੜ ਦੇਣੀ ਆਪਾਂ ਫੇਸਬੁੱਕ ਤੇ। ਇਸੇ ਲਈ ਸਾਡੇ ਆਪਣੇ ਵੀ ਸਾਡੇ ਕੋਲੋਂ ਭੱਜ ਗਏ, ਕਿਸੇ ਦੂਜੇ ਨੂੰ ਤੱਕ ਹੀ। ਪਾਤਸ਼ਾਹ ਮੱਠ ਵਿੱਚ ਗਏ, ਜੋਗੀਆਂ ਕਿਹਾ ਧੰਨ ਨਾਨਕ ਤੇਰੀ ਵੱਡੀ ਕਮਾਈ। ਮੱਕੇ ਗਏ ਤੇ ਹੱਥ ਜੋੜ ਕੇ ਮੌਲਵੀਆਂ ਮੌਲਾਣਿਆਂ ਨੇ ਕਾਜ਼ੀਆਂ ਨੇ ਕਿਹਾ ਮਹਾਰਾਜ ਆਪਣੇ ਚਰਨਾਂ ਦਾ ਜੋੜਾ ਦੇ ਜਾਓ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਅਸੀਂ ਤੁਹਾਨੂੰ ਅੱਖਾਂ ਨਾਲ ਵੇਖਿਆ, ਕੰਨਾਂ ਨਾਲ ਸੁਣਿਆ।
ਗੁਰੂ ਨਾਨਕ ਜੀ ਨੇ ਸੁਣਿਆ, ਪੇਖਿਆ, ਮਹਾਰਾਜ ਅਸੀਂ ਧੰਨ ਹੋ ਗਏ, ਤੁਹਾਨੂੰ ਸੁਣ ਵੀ ਲਿਆ, ਪੇਖ ਵੀ ਲਿਆ, ਪਰ ਅਸੀਂ ਜਿੰਨੇ ਕੁ ਬੰਦਿਆਂ ਨੇ ਤੁਹਾਨੂੰ ਵੇਖਿਆ, ਇਹ ਦਸ ਵੀਹ ਪੰਜਾਹ ਸੌ ਬੰਦਿਆਂ ਤੁਹਾਡੇ ਦੀਦਾਰ ਪਾਏ ਨੇ, ਅਸੀਂ ਪੰਜਾਹ ਸੱਠ ਸੱਤਰ ਸਾਲਾਂ ਬਾਅਦ ਦੁਨੀਆ ਤੋਂ ਮਰ ਜਾਣਾ। ਮਹਾਰਾਜ ਆਪਣੇ ਚਰਨਾਂ ਦਾ ਜੋੜਾ ਦੇ ਜਾਓ, ਮੱਕੇ ਵਿੱਚ ਰੱਖਾਂਗੇ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਦੇ ਮੱਕੇ ਵਿੱਚ ਵੀ ਖੁਦਾ ਆਇਆ ਸੀ। ਆਪਣੇ ਪੈਰਾਂ ਦਾ ਜੋੜਾ ਦੇ ਜਾਓ। ਪਾਤਸ਼ਾਹ ਮੰਦਰ ਵਿੱਚ ਗਏ, ਪੁਜਾਰੀਆਂ ਨੇ ਪੂਜਿਆ। ਤਾਈਓ ਭਾਈ ਗੁਰਦਾਸ ਸਾਹਿਬ ਨੇ ਕਿਹਾ, ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗਵਾਈ, ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਸਾਧ ਸੰਗਤ ਕਿਹੜੀ ਜਗ੍ਹਾ ਜਿੱਥੇ ਗੁਰੂ ਨਾਨਕ ਦੀ ਪੂਜਾ ਨਹੀਂ ਹੋਈ? ਆਪਾਂ ਭਾਗਾਂ ਵਾਲੇ ਜਿਨ੍ਹਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿੱਖੀ ਦੇ ਵਿਹੜੇ ਵਿੱਚ ਆਪਣਾ ਜਨਮ ਹੋਇਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰਨ, ਨਾਮ ਜਪੋ, ਬਾਣੀ ਪੜੋ, ਸੇਵਾ ਸਿਮਰਨ ਕਰੋ, ਚੰਗੀ ਨੇਚਰ ਰੱਖੋ, ਚੰਗਾ ਸੋਚੋ, ਗੁਰੂ ਦੀ ਬਖਸ਼ਿਸ਼ ਕਿਰਪਾ ਹੋਏਗੀ। ਜੋ ਸੋਚਾਂਗੇ, ਜੇ ਚੰਗਾ ਸੋਚਾਂਗੇ ਚੰਗਾ ਹੀ ਹੋਣਾ। ਬਾਕੀ ਇੱਕ ਜ਼ਰੂਰੀ ਬੇਨਤੀ ਹੈ, ਸਮਾਂ ਸਮਾਪਤ ਹੋ ਗਿਆ। ਸਭ ਤੋਂ ਕੋਸਟਲੀ ਪ੍ਰਾਪਰਟੀ, ਮਹਿੰਗੀ ਜਾਇਦਾਦ ਤੁਹਾਡੇ ਆਪਣੇ ਬੱਚੇ ਨੇ। ਕਿਸੇ ਦੇ ਇੱਕ ਪੁੱਤ ਧੀ ਹੈ, ਕਿਸੇ ਦੇ ਦੋ ਚਾਰ ਬੱਚੇ ਨੇ। ਸਭ ਤੋਂ ਕੋਸਟਲੀ ਪ੍ਰਾਪਰਟੀ, ਮਹਿੰਗੀ ਜਾਇਦਾਦ ਤੁਹਾਡੇ ਆਪਣੇ ਬੱਚੇ ਨੇ। ਇਹਨਾਂ ਬੱਚਿਆਂ ਨੂੰ ਸਿੱਖੀ ਨਾਲ ਜੋੜ ਦਿਓ, ਬਾਣੀ ਨਾਲ ਜੋੜ ਦਿਓ। ਜਿਹਦੇ ਬੱਚੇ ਸਿੱਖੀ ਨਾਲ ਜੁੜ ਗਏ, ਉਹ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਤੇ ਜਿਹਦੀ ਔਲਾਦ ਕਹਿਣੇ ਤੋਂ ਬਾਹਰ ਹੋ ਗਈ, ਉਹਦੇ ਨਾਲ ਦਾ ਕੰਗਾਲ ਬੰਦਾ ਕੋਈ ਨਹੀਂ, ਭਾਵੇਂ ਚਾਲੀ ਕਿੱਲੇ ਜ਼ਮੀਨ ਖਰੀਦ ਲਿਆ। ਸਾਡਾ ਲੋਕਾਂ ਨਾਲ ਸਿੱਧਾ ਕੰਟੈਕਟ ਰਹਿੰਦਾ। ਇੱਕ ਭੈਣ ਦਾ ਫੋਨ ਆਇਆ, ਰੋਣ ਲੱਗ ਪਈ, ਕਹਿੰਦੀ ਜੀ ਵੀ ਬਾਈ ਕਿੱਲੇ ਜ਼ਮੀਨ ਹੈ, ਬਹੁਤ ਕੁਛ ਹੈ ਰੱਬ ਦਾ, ਕਹਿੰਦੀ ਹੁਣ ਬਹੁਤ ਮੁਸ਼ਕਲ ਚ। ਮੈਂ ਕੀ ਹੋਇਆ? ਕਹਿੰਦੀ ਗਿਆਰ੍ਹਵੀਂ ਕਲਾਸ ਚ ਕਾਕਾ ਪੜ੍ਹਦਾ, ਕੱਲਾ ਕੱਲਾ ਮੁੰਡਾ ਹੈ। ਕਹਿੰਦੀ ਲੜ ਕੇ ਗਲ ਚ ਗੂਠਾ ਦੇ ਕੇ ਬੁਲਟ ਮੋਟਰਸਾਈਕਲ ਲਿਆ, ਮੈਂ ਤਾਂ ਲੈਣਾ ਹੀ ਲੈਣਾ, ਦੂਜਿਆਂ ਮੁੰਡਿਆਂ ਕੋਲ ਮੈਂ ਵੀ ਲੈਣਾ, ਨਹੀਂ ਮੈਂ ਮਰ ਜਾਂ। ਕਹਿੰਦੀ ਮੈਂ ਘਰ ਵਾਲੇ ਨੂੰ ਕਹਿ ਦਿੱਤਾ, ਲੈ ਦਿੱਤਾ ਮੋਟਰਸਾਈਕਲ। ਗੱਲ ਹੁਣ ਕੱਲੀ ਬੁਲਟ ਮੋਟਰਸਾਈਕਲ ਤੇ ਨਹੀਂ ਰੁਕੀ। ਜਦੋਂ ਦਾ ਉਹਨੂੰ ਬੁਲਟ ਲੈ ਕੇ ਦਿੱਤਾ, ਗਿਆਰ੍ਹਵੀਂ ਕਲਾਸ ਚ ਅਜੇ ਪੜ੍ਹਦਾ। ਤੁਸੀਂ ਸੋਚਿਓ ਤੁਹਾਡੇ ਬੱਚੇ ਪੜ੍ਹਦੇ ਨੇ ਸਕੂਲਾਂ, ਗਿਆਰ੍ਹਵੀਂ ਕਲਾਸ ਚ ਕਿੱਡਾ ਕੁ ਬੱਚਾ ਹੈ? ਕਹਿੰਦੀ ਗਿਆਰ੍ਹਵੀਂ ਕਲਾਸ ਚ ਪੜ੍ਹਦਾ, ਗੱਲ ਬੁਲਟ ਮੋਟਰਸਾਈਕਲ ਤੇ ਨਹੀਂ ਰੁਕੀ। ਹੁਣ ਜਦੋਂ ਦਾ ਬੁਲਟ ਲਿਆ, ਰਾਤਾਂ ਨੂੰ ਸ਼ਾਮਾਂ ਨੂੰ ਲੇਟ ਆਉਂਦਾ, ਕਦੇ ਕਹਿੰਦਾ ਮੈਂ ਜਿੰਮ ਚੱਲਣਾ, ਕਦੇ ਕਹਿੰਦਾ ਮੈਂ ਦੋਸਤਾਂ ਕੋਲ ਬੈਠਾ। ਤੇ ਕਹਿੰਦੀ ਹੁਣ ਮੈਂ ਤਾਂ ਰੋਨੀ ਭਾਈ ਸਾਹਿਬ, ਥੋੜੇ ਦਿਨਾਂ ਤੋਂ ਜਦੋਂ ਉਹ ਸ਼ਾਮੀ ਰਾਤੀਂ ਘਰ ਆਉਂਦਾ, ਉੱਤੋਂ ਸ਼ਰਾਬ ਦਾ ਮੁਸ਼ਕ ਆਉਂਦਾ। ਮੈਂ ਉਹਨੂੰ ਕਿਹਾ, ਕਾਕਾ ਤੇਰੇ ਤੋਂ ਸ਼ਰਾਬ ਦਾ ਮੁਸ਼ਕ ਆਉਂਦਾ। ਉਹ ਕਹਿੰਦਾ ਨਹੀਂ ਮੰਮਾ ਅਸੀਂ ਬੀਅਰ ਪੀਦੀ ਹੈ, ਸ਼ਰਾਬ ਨਹੀਂ। ਕਹਿੰਦੀ ਗਿਆਰ੍ਹਵੀਂ ਕਲਾਸ 'ਚ ਬੱਚਾ ਸ਼ਰਾਬ ਬੀਅਰ ਪੀਣ ਲੱਗ ਪਿਆ। ਤੁਸੀਂ ਆਪ ਸੋਚਿਓ ਪੇਰੈਂਟਸ ਦਾ, ਮਾਂ ਪਿਓ ਦਾ ਕੀ ਭਵਿੱਖ ਰਹਿ ਗਿਆ। ਜਿਹੜਾ ਗਿਆਰ੍ਹਵੀਂ ਕਲਾਸ ਦਾ ਬੱਚਾ ਇੱਕੋ ਇੱਕ ਪੁੱਤ ਹੈ, ਸ਼ਰਾਬ ਪੀਂਦਾ, ਉਹਦਾ ਭਵਿੱਖ ਵੇਖਿਓ ਅੱਗੇ ਕੀ ਹੈ।
ਸਾਧ ਸੰਗਤ, ਅੱਜ ਸਭ ਤੋਂ ਕੋਸਟਲੀ ਪ੍ਰਾਪਰਟੀ ਤੁਹਾਡੇ ਬੱਚੇ ਨੇ। ਆਪਣੇ ਬੱਚੇ ਬਚਾਓ। ਉਹ ਕਿਵੇਂ ਬਚਾਉਣੇ ਨੇ? ਆ ਸਮਾਗਮਾਂ ਦਾ ਤਾਂ ਲਾਭ ਹੈ। ਇੱਥੇ ਤੁਹਾਨੂੰ ਕੋਈ ਲੰਗਰ ਪ੍ਰਸ਼ਾਦਾ ਪਕੌੜੇ ਛਕਣ ਲਈ ਨਹੀਂ ਸੱਦਿਆ, ਇਸੇ ਲਈ ਸੱਦਿਆ ਕੋਈ ਨਾ ਕੋਈ ਗੱਲ ਆਪਾਂ ਸਿੱਖ ਕੇ ਜਾਈਏ। ਆਪਣੇ ਬੱਚਿਆਂ ਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈ, ਆਪਣੇ ਘਰ ਵਿੱਚ ਰੋਟੀ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਜਦੋਂ ਆਪਣੇ ਪੁੱਤ ਬੱਚੇ ਦਾ ਕੋਈ ਚਾਹ ਦੁੱਧ ਭੋਜਨ ਪ੍ਰਸ਼ਾਦਾ ਬਣਾਉਣਾ, waheguru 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 ਕਹਿ ਕੇ ਬਣਾਓ, ਉਹਦੇ ਉੱਤੇ ਅਸਰ ਹੋ ਜਾਏਗਾ। ਕਿਉਂ? ਬਦਾਮ ਪਾਣੀ ਚ ਭਿਉਂਦੇ ਹੋ, ਬਦਾਮ ਦੀ ਤਸੀਰ ਬਦਲ ਜਾਂਦੀ ਹੈ। ਭੋਜਨ ਬਣਾਉਣ ਲੱਗਿਆਂ ਬਾਣੀ ਪੜ੍ਹ ਲਓ, ਭੋਜਨ ਦੀ ਤਸੀਰ ਬਦਲ ਜਾਏਗੀ ਤੇ ਜਿਹੜਾ ਵੀ ਘਰ ਦਾ ਬੱਚਾ ਛਕੇਗਾ ਉਹਦੀ ਤਕਦੀਰ ਬਦਲ ਜਾਏਗੀ। ਤੇ ਜੇ ਆਪਾਂ ਕੱਲ ਕਲੇਸ਼ ਕਰਕੇ ਗੱਲਾਂ ਕਰਕੇ ਭੋਜਨ ਬਣਾਉਣਾ, ਫਿਰ ਨਹੀਂ ਅਸਰ ਹੋਣਾ। ਜਦੋਂ ਘਰ ਵਿੱਚ ਰਸੋਈ ਬਾਲਣੀ ਹੈ ਭੈਣੋ, ਆਪਣੇ ਬੱਚੇ ਲਈ ਚਾਹ ਦੁੱਧ ਭੋਜਨ ਬਣਾਉਣਾ ਹੈ, ਛੋਟੇ ਬੱਚੇ ਉਹਨਾਂ ਲਈ ਦੁੱਧ ਦੀ ਬੋਤਲ ਬਣਾਉਣੀ ਹੈ, ਉਦੋਂ ਜ਼ਰੂਰ waheguru waheguru ਕਹੋ, ਮੂਲ ਮੰਤਰ ਪੜ੍ਹੋ, ਪਹਿਲੀ ਪੌੜੀ ਦਾ ਪਾਠ ਕਰੋ। ਨਹੀਂ ਕੁਝ ਆਉਂਦਾ ਕੱਲਾ waheguru waheguru ਕਹੋ ਸਿਰ ਢੱਕ ਕੇ। ਮੈਨੂੰ ਇੱਕ ਭੈਣ ਕਹਿੰਦੀ ਮੇਰੇ ਘਰ ਵਾਲੇ ਨੂੰ ਕਿਸੇ ਨੇ ਸ਼ਰਾਬ ਪੜ੍ਹ ਕੇ ਲਾਤੀ, ਕਹਿੰਦੀ ਸਾਰੀ ਰਾਤ ਪੀ ਜਾਂਦਾ, ਸਵੇਰੇ ਤੜਕੇ ਪੀਣ ਲੱਗ ਪੈਂਦਾ। ਮੈਂ ਕਿਹਾ ਇਦਾਂ ਸ਼ਰਾਬ ਲੱਗ ਜਾਂਦੀ ਹੈ? ਕਹਿੰਦੀ ਕਹਿੰਦੇ ਆ ਵੀ ਲਾ ਦਿੰਦੇ ਆ, ਕਿਸੇ ਨੇ ਪੜ੍ਹ ਕੇ ਲਾਤੀ। ਫਿਰ ਮੇਰੇ ਮਨ ਚ ਆਇਆ, ਜੇ ਮਾੜੀ ਚੀਜ਼ ਪੜ੍ਹ ਕੇ ਲਾਈ ਜਾ ਸਕਦੀ ਹੈ, ਚੰਗੀ ਚੀਜ਼ ਵੀ ਪੜ੍ਹ ਕੇ ਲਾਈ ਜਾ ਸਕਦੀ ਹੈ। ਜੇ ਕੋਈ ਮਾੜੀ ਚੀਜ਼ ਸ਼ਰਾਬ ਪੜ੍ਹ ਕੇ ਕਿਸੇ ਨੂੰ ਪਿਲਾ ਸਕਦਾ ਹੈ, ਤੁਸੀਂ ਆਪਣੇ ਪਰਿਵਾਰ ਬੱਚਿਆਂ ਨੂੰ waheguru waheguru ਕਹਿ ਕੇ ਪੜ੍ਹ ਕੇ ਪਿਲਾ ਦਿਓ। ਮੇਰਾ ਵਿਸ਼ਵਾਸ ਹੈ ਜਿਸ ਘਰ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਬਾਣੀ ਪੜ੍ਹੀ ਜਾਂਦੀ ਹੈ, ਉਸ ਘਰ ਦੇ ਅੰਦਰ ਆਪੇ ਨੇਚਰ ਬਦਲਣ ਲੱਗ ਜਾਣੀ, ਐਟਮੋਸਫੇਅਰ ਚੇਂਜ ਹੋ ਜਾਣਾ। ਇਸ ਲਈ ਭੈਣੋ ਇਹ ਪੱਕਾ ਪ੍ਰਣ ਕਰੋ, ਜਦੋਂ ਰਸੋਈ 'ਚ ਵੜਨਾ, ਰੋਟੀਆਂ ਬਣਾਉਣੀਆਂ ਨੇ, ਉਦੋਂ ਕੋਈ ਮੋਬਾਈਲ ਮੋਲ ਨਹੀਂ, ਪ੍ਰਸ਼ਾਦਾ ਬਣਾਉਂਦਿਆਂ ਨਾਲ ਦੀ ਨਾਲ waheguru ਸਤਨਾਮ ਸ੍ਰੀ waheguru ਜਪੋ। ਚਾਹ ਦੁੱਧ ਬਣਾਉਂਦਿਆਂ waheguru ਜਪੋ। ਹੋਰ ਨਹੀਂ, ਸਵੇਰੇ ਜਦੋਂ ਚਾਹ ਬਣਾਉਣੀ ਹੈ ਉਦੋਂ ਰਸੋਈ ਵਿੱਚ ਕਿਚਨ 'ਚ ਵੜਨ ਲੱਗਿਆਂ ਸਿਰ ਢੱਕ ਕੇ ਗੈਸ ਬਾਲੋ, waheguru ਕਹੋ। ਚਾਹ ਦੁੱਧ ਰੱਖੀ ਉਹਦੇ ਵਿੱਚ ਸੌਂਫ ਪੱਤੀ ਚਾਹ ਮਿੱਠਾ ਪਾਉਂਦਿਆਂ waheguru waheguru ਕਹੋ। ਪੰਜ ਦਸ ਵੀਹ ਵਾਰ waheguru waheguru ਕਹਿ ਕੇ ਚਾਹ ਦੁੱਧ ਬਣਾਓ। ਜਦੋਂ ਸਵੇਰੇ ਸਾਰਾ ਪਰਿਵਾਰ ਪੀਏਗਾ, ਥੋੜੇ ਦਿਨਾਂ ਬਾਅਦ ਵੇਖਿਓ ਆਪੇ ਹੀ ਸਭ ਨੇ ਕਹਿਣ ਲੱਗ ਪੈਣਾ ਸਤਨਾਮ ਸ੍ਰੀ waheguru. ਠੀਕ ਹੈ ਭੈਣੋ, ਕਰ ਲਓਗੇ ਬੀਬੀ? ਉਹਨਾਂ ਬੀਬੀ ਉਹ ਪੱਕਾ ਕਰ ਲਓਗੇ? ਚਾਹ ਦੁੱਧ ਰੋਟੀ ਬਣਾਉਂਦੇ waheguru ਕਹਿ ਲਿਆ ਕਰੋਗੀਆਂ? ਪੱਕੀ ਗੱਲ ਹੈ? ਹੱਥ ਖੜੇ ਕਰਕੇ ਜੈਕਾਰਾ ਛੱਡੋ ਪੱਕਾ। ਬੋਲੇ ਸੋ ਨਿਹਾਲ।